ਅਰਮਾਨ, ਤਰੀਕ ਕਿੰਨੀ ਅੱਜ?
11 ਆ, ਪਤਾ ਨਹੀਂ।
18।
ਪਤਾ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦੇ 11 ਵੱਜ ਗਏ ਨੇ ਤੇ ਤਰੀਕ ਅੱਜ ਹੈਗੀ 18 ਨਵੰਬਰ, ਦਿਨ ਅੱਜ ਮੰਗਲਵਾਰ ਹੈ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਆਪਣੀ ਇੱਕ ਭੈਣ ਆ ਰਣਜੀਤ ਕੌਰ ਜੀ ਪੰਡੋਰੀ ਤੋਂ ਤੇ ਇੱਕ ਭੈਣ ਹੋਰ ਆ ਜਿਨ੍ਹਾਂ ਦਾ ਕਮੈਂਟ, ਇੱਕ ਰਾਜੋਆਣਾ ਕਲਾਂ ਤੋਂ ਆਪਣੇ ਸਰਬਜੀਤ ਕੌਰ ਭੈਣ ਜੀ, ਹਨਾ। ਸੋ ਭੈਣੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਹਨਾ ਡੇਲੀ ਕਮੈਂਟ ਵੀ ਕਰਦੇ ਹੋ। ਇੱਕ ਦੋ ਕਮੈਂਟ ਹੋਰ ਵੀ ਸੀ ਜਿਹੜੇ ਡੇਲੀ ਕਮੈਂਟ ਕਰਦੇ ਆ, ਸੋ ਉਹਨਾਂ ਦਾ ਨਾਮ ਹੁਣ ਮੇਰੇ ਦਿਮਾਗ 'ਚ ਨਹੀਂ ਆ ਰਿਹਾ। ਸੋ ਭੈਣੇ ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਮਾਫ ਕਰਿਓ ਹਨਾ, ਤੁਹਾਡਾ ਨਾਮ ਜਿਹੜਾ ਮੇਰਾ ਇਸ ਟਾਈਮ ਦਿਮਾਗ 'ਚ ਨਹੀਂ ਆ ਰਿਹਾ। ਤੇ ਬਾਕੀ ਤੁਹਾਡੇ ਸਾਰਿਆਂ ਸਪੋਰਟ ਸਦਕਾ ਹੀ ਆਪਾਂ ਇੱਥੇ ਤੱਕ ਪਹੁੰਚੇ ਆ ਹਨਾ। ਸੋ ਇਦਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਤੇ ਜਿਹੜੀ ਕੱਲ ਵਾਲੀ ਵੀਡੀਓ ਸੀ ਉਹ ਆਪਾਂ ਅੱਜ ਸਵੇਰੇ ਐਂਡ ਕੀਤੀ ਸੀ ਤੇ ਉੱਥੋਂ ਹੀ ਮਤਲਬ ਉਸ ਤੋਂ ਬਾਅਦ ਘੰਟਾ ਕੁ ਬਾਅਦ ਹੀ ਮੈਂ ਜਿਹੜੀ ਇਹ ਵਾਲੀ ਵੀਡੀਓ ਸ਼ੁਰੂ ਕਰ ਲਈ ਆ। ਤੇ ਕੱਪੜੇ ਵਗੈਰਾ ਮੈਂ ਧੋਤੇ ਸੀ, ਕੰਬਲ ਵਗੈਰਾ ਧੋਤੇ ਨੇ ਤੇ ਹੁਣ ਮੈਂ ਲੱਗੀ ਸੀ ਰਜਾਈ ਦੇ ਗਿਲਾਫ ਚੜਾਉਣ। ਤੇ ਰਜਾਈਆਂ ਕੱਢ ਲਈਆਂ ਜੀ ਆਪਾਂ, ਦੋ ਤਿੰਨ ਰਜਾਈਆਂ ਕੱਢੀਆਂ ਨੇ ਤੇ ਕਿਉਂਕਿ ਠੰਡ ਹੁਣ ਵੱਧ ਰਹੀ ਹੈ, ਤੁਹਾਨੂੰ ਪਤਾ ਹੀ ਹੈ ਹਨਾ, ਇੱਕ ਸਾਡੇ ਮੂਹਰੋਂ ਖੁੱਲਾ ਹੋਣ ਕਰਕੇ ਠੰਡ ਜ਼ਿਆਦਾ ਲੱਗਦੀ ਆ, ਸੋ ਤਾਂ ਕਰਕੇ ਰਜਾਈ ਕੱਢੀ ਆ ਆਪਾਂ। ਬਾਕੀ ਮੰਮੀ ਕੋਲੇ ਫਿਰ ਦੋ ਕੰਬਲ ਹੁੰਦੇ ਆ। ਪਹਿਲਾਂ ਉਹ ਜਿਹੜਾ ਡਬਲ ਬੈੱਡ ਦਾ ਕੰਬਲ ਸੀ, ਪਹਿਲਾਂ ਮੈਂ ਤੇ ਅਰਮਾਨ ਜਾਂ ਮੈਂ ਤੇ ਮੰਮੀ ਲੈ ਲੈਂਦੇ ਸੀ ਤੇ ਫਿਰ ਹੁਣ ਉਹਨਾਂ ਨੂੰ ਦਿੱਤਾ ਹੋਇਆ, ਇਸ ਕਰਕੇ ਫਿਰ ਆਪਾਂ ਰਜਾਈ ਇੱਕ ਵੱਧ ਕੱਢੀ ਇਸ ਵਾਰੀ ਤੇ ਗਿਲਾਫ ਚੜਾ ਰਹੀ ਆ। ਤੁਸੀਂ ਸੋਚੋਗੇ ਗਿਲਾਫ ਕਿਹੋ ਜਿਹਾ? ਇਹ ਗਿਲਾਫ ਨਾ ਮੇਰੇ ਦਾਦੀ ਦੇ ਹੱਥ ਦੇ ਗਿਲਾਫ ਨੇ। ਚੰਡੀਗੜ੍ਹ ਸਾਡੇ ਇਦਾਂ ਦੇ ਗਿਲਾਫ ਹੁੰਦੇ ਸੀ ਕਿਉਂਕਿ ਚੰਡੀਗੜ੍ਹ ਮਿੱਟੀ ਘੱਟਾ ਹਨਾ ਹੁੰਦਾ ਨਹੀਂ ਆ। ਸੋ ਇਸ ਕਰਕੇ ਤੁਸੀਂ ਦੇਖ ਸਕਦੇ ਹੋ ਇੱਧਰ ਤਾਂ ਇਹ ਪੂਰਾ ਗਾ, ਇਸ ਸਾਈਡ ਤਾਂ ਪੂਰਾ ਗਿਲਾਫ ਹੈ, ਪਰ ਜਿਹੜਾ ਪਾਸਾ ਉੱਪਰਲਾ ਹੁੰਦਾ ਜਿਹੜਾ ਹਨਾ, ਜਿੱਧਰ ਆਪਣਾ ਡਿਜ਼ਾਈਨ ਹੁੰਦਾ ਰਜਾਈ ਦਾ, ਉਧਰ ਬਸ ਇਹ ਇੰਨਾ ਇੰਨਾ ਬਣਿਆ ਹੁੰਦਾ। ਤੇ ਮੈਂ ਕਿਹਾ ਚਲੋ ਮੈਂ ਆਪਣੀ ਰਜਾਈ ਤੇ ਇਹ ਚੜਾ ਲੈਣੀ ਆ ਤੇ ਅਰਮਾਨ ਦੀ ਰਜਾਈ ਤੇ ਤੇ ਇਹਦੇ ਡੈਡੀ ਦੀ ਰਜਾਈ ਤੇ ਦੂਜੇ ਗਿਲਾਫ ਚੜਾਵਾਂਗੇ ਜਿਹੜੇ ਆਹ ਵਾਲੇ ਪਏ ਨੇ, ਆਹ ਵਾਲੇ। ਤੇ ਇਹ ਅੱਜ ਕੱਲ ਹਨਾ ਤੁਹਾਨੂੰ ਪਤਾ ਹੀ ਆ ਕਾਫੀ ਘਰਾਂ ਦੇ ਵਿੱਚ ਇਹੋ ਜਿਹੇ ਰੰਗ ਦੇ ਗਿਲਾਫ ਇਸਤੇਮਾਲ ਹੁੰਦੇ ਆ ਕਿਉਂਕਿ ਇਹ ਨਿੱਘੇ ਵੀ ਵੱਧ ਹੁੰਦੇ ਨੇ ਤੇ ਇਹਦੇ ਨਾਲ ਰਜਾਈ ਵੀ ਪੂਰੀ ਦੋਨੋਂ ਪਾਸੇ ਢਕੀ ਜਾਊਗੀ। ਤੇ ਅਰਮਾਨ ਲੱਗਿਆ ਹੋਇਆ ਹੁਣ ਆਪਣਾ ਸੈਂਡਵਿਚ ਬਣਾਉਣ ਆਪਦੇ ਵਾਸਤੇ।
ਤੇ ਉਹਦੇ ਡੈਡੀ ਗਏ ਸਕੂਲ, ਮੰਮੀ ਪਏ ਹੋਏ ਨੇ ਧੁੱਪੇ, ਤੇ ਮੈਂ ਕਿਹਾ ਮੈਂ ਫਟਾਫਟ ਉਹਨੇ ਗਲਾਫ ਚੜਾ ਲਵਾਂ, ਕੰਮ ਨਿਬੇੜ ਲਵਾਂ, ਕਿਉਂਕਿ ਫਿਰ ਰਜਾਈਆਂ ਗੰਦੀਆਂ ਹੋ ਜਾਂਦੀਆਂ ਹਨਾ। ਇਹਦੇ ਜੀ ਮੈਂ ਕੋਨਿਆਂ ਤੇ ਹੀ ਜਿਹੜੇ ਥੋੜੇ ਤੋਪੇ ਜਿਹੇ ਮਾਰੂੰਗੀ, ਥੋੜੇ ਸਾਈਡਾਂ ਤੇ, ਕਿਉਂਕਿ ਮੰਮੀ ਵੀ ਏਦਾਂ ਹੀ ਚੜਾਉਂਦੇ ਹੁੰਦੇ ਸੀ ਪਹਿਲਾਂ।
ਸ਼ਾਇਦ ਅੰਦਰ ਰੱਖਣਾ ਸੀ ਬਾਹਰ।
ਕੀ?
ਪੀਨਟ ਬਟਰ ਪਾਣੀ ਛੱਡ ਗਿਆ ਥੋੜਾ।
ਤੇ ਡੇਟ ਚੈੱਕ ਕਰ ਲਾ।
ਗੇਟ ਤਾਂ ਉਹਦੇ ਸਾਲ ਦੀ ਹੈ, ਤਾਜ਼ਾ ਪਿਆ ਉਹ। ਮੈਂ ਨਾਮ ਵੀ ਉਹ ਸਰਚ ਕੀਤਾ ਹੈ।
ਤੇ ਬਾਹਰ ਰੱਖ ਲਾ ਫਿਰ ਡੈਡੀ।
ਬਾਹਰ ਰੱਖਣਾ, ਪਾਣੀ ਦੀ ਰੱਖਣਾ।
ਅਰਮਾਨ, ਉਹ ਤੇ ਦੋ ਕੱਪੜੇ ਪਾਏ ਹੋਏ ਨੇ, ਮਸ਼ੀਨ ਖੜ ਗਈ, ਮਾੜਾ ਜਿਹਾ ਘੁਮਾ ਕੇ ਆਈ।
ਹਾਂ। ਜਾਨਾ।
ਮੈਂ ਉਹਨੇ ਆ ਫਟਾਫਟ ਆ ਨਿਬੇੜਦਾ ਇੱਕ ਰਜਾਈ ਦਾ।
ਉਹ ਸਾਰਾ ਕੁਝ ਕੱਚਾ ਪਿਆ ਗਾ।
ਹਾਂ, ਕਿਉਂਕਿ ਦੁੱਧ ਅਜੇ ਥੋੜਾ ਵਾ, ਤਾਂ ਕਰਕੇ ਫਿਰ ਮੈਂ
ਅੱਜ ਹੋਇਆ ਨਹੀਂ ਦੇਖਣੇ ਦੁੱਧ।
ਹੈ ਫੀਡ ਮੁੱਕੀ ਹੋਈ ਆ, ਉਹ ਦੁੱਧ ਘਟ ਗਈਆਂ।
ਹੋਇਆ ਨਹੀਂ ਅੱਜ।
ਤੇ ਡੈਡੀ ਨੂੰ ਕਿਹਾ ਸੀ ਮੈਂ।
ਸਹੀ ਆ। ਅੰਮੀ।
ਇਹ ਨਾ ਪਾਣੀ ਲਾ ਦੇ ਅੱਜ।
ਡੈਡੀ ਕਹਿੰਦਾ ਗੁੱਡਣਾ ਵਾ ਇਹ।
ਪਹਿਲਾਂ ਪਾਣੀ ਲਾਣਾ ਫੇਰ ਹੀ ਗੁੱਡਿਆ ਜਾਊਗਾ, ਐ ਤਾਂ ਇਹ ਗੁੱਡਿਆ ਵੀ ਨਹੀਂ ਜਾਣਾ, ਐ ਤਾਂ ਨਿਕਲਣੇ ਨਹੀਂ ਘਾਹ ਵਿੱਚੋਂ ਇਹਦੇ, ਫਿਰ ਜੜਾਂ ਰਹਿ ਜਾਣਗੀਆਂ। ਜੇ ਪਾਣੀ ਲੱਗ ਜੇ ਥੋੜਾ ਸੌਫਟ, ਫਿਰ ਜੜਾਂ ਨਿਕਲ ਜਾਣਗੀਆਂ। ਕੱਲ ਨੂੰ ਮੈਂ ਕੁੱਟ ਦੂੰ ਥੋੜਾ ਬਹੁਤਾ, ਤੂੰ ਪਾਣੀ ਲਾ ਦੇ ਅੱਜ।
ਲਾ ਦੇਣਾ ਹੱਥ ਨਾਲ।
ਹੋਰ ਆ ਮੇਥੇ ਹੁਣ ਦਿਖਦੇ ਨਹੀਂ ਹੈਗੇ ਵਿੱਚ, ਇੰਨਾ ਘਾਹ ਹੋਇਆ ਪਿਆ। ਗਾਜਰ ਮਟਰ ਦੇ। ਕਿਉਂ ਮਿੱਟੀ ਡਾਈ ਜਾਂਦਾ ਅਰਮਾਨ, ਉੱਤੇ ਪੈਂਦੀ ਹੈ।
ਦੇਖੀ, ਹੱਥ 'ਚ ਬਰੀਕ ਬਰੀਕ ਚੀਰੇ ਆ ਗਏ ਉਹਦੇ ਨਾਲ।
ਕਾਹਦੇ ਨਾਲ?
ਜਿਹੜਾ ਖਾਧਾ ਗਾ ਉਹਦੇ ਨਾਲ।
ਚੀਰੇ ਹੱਥ 'ਚ?
ਹਾਂ, ਬਰੀਕ ਬਰੀਕ ਜਿਹੇ।
ਵੀ ਹੱਥ 'ਚ ਕੁਛ ਕੀਤਾ ਸੀ ਹੱਥ ਨਾਲ ਉਹਨੂੰ?
ਐ ਹੀ ਤਾਂ ਰਗੜਾ ਸੀ।
ਫਿਰ ਤਾਂ ਆਉਣੀ ਸੀ। ਕੀ ਸੀ? ਓਟਸ ਜਾਂ ਉਹ?
ਦੋ ਤਿੰਨ, ਇੱਕ ਤਾਂ ਸੀ ਬੀਜ ਸੀਗੇ।
ਤੇ ਕਬੂਤਰ, ਉਹ ਦੇਖ ਚਿੱਟਾ ਕਬੂਤਰ ਬੈਠਾ ਉੱਤੇ ਵਿੱਚ।
ਕਿਸ ਦਾ ਹੈਗਾ ਉਹ?
ਇੱਕ ਚਿੱਟਾ ਕਬੂਤਰ ਆ, ਬਾਕੀ ਦੂਜੇ ਆ।
ਕਿਸੇ ਦਾ ਹੋਇਆ।
ਇਹ ਤਾਂ ਇਹਨਾਂ ਦੇ ਹੋਣਗੇ ਹਨਾ। ਕਿੰਨਾਂ ਨੇ ਰੱਖੇ ਹੋਏ ਨੇ ਕਬੂਤਰ?
ਸਾਰੇ ਪਿੰਡ ਨੂੰ ਰੱਖੇ ਹੋਏ ਨੇ।
ਆਪਾਂ ਤਾਂ ਰੱਖੇ ਨਹੀਂ ਹੋਏ। ਆਪਾਂ ਬਣਾਉਣੇ ਆ ਜੀ ਅੱਜ ਗਾਜਰ ਮਟਰ, ਵਿੱਚ ਥੋੜੇ ਆਲੂ ਪਾ ਕੇ, ਵਿੱਚ ਥੋੜੇ ਜਿਹੇ ਮੇਥੇ ਪਾਉਂਗੀ। ਗਾਜਰ ਮਟਰ ਮੈਂ ਕੱਟ ਲਏ ਨੇ ਤੇ ਮੇਥੇ ਵੀ ਮੈਂ ਕੱਟ ਕੇ ਧੋ ਲਏ ਨੇ ਤੇ ਹੁਣ ਇਹ ਟੋਕਰੀ 'ਚ ਹੀ ਕੱਢ ਲੂੰਗੀ ਇੱਕ 'ਚ ਹੀ। ਨਹੀਂ, ਇਹ ਅੱਡ ਹੀ ਰੱਖ ਲੈਂਦੀ ਹਾਂ। ਮੇਥੇ ਪਾਉਂਗੀ ਬਾਅਦ ਚੋਂ। ਅੱਜ ਤਾਂ ਮੇਰਾ ਹਲਕਾ ਹਲਕਾ ਸਿਰ ਦੁਖੀ ਜਾਂਦਾ। ਉਹ ਕਹਿੰਦੀ ਮੇਰਾ ਦੁਖਦਾ।
ਹੂੰ।
ਠੀਕ ਹੈ, ਸਬਜ਼ੀ ਕੱਟੀ ਗਈ ਸਾਰੀ ਕੱਟ ਕੇ, ਪਿਆਜ਼ ਪਿਊਜ਼ ਵੀ ਮੈਂ ਕੱਟ ਲਿਆ। ਇਹ ਰਸੋਈ ਦਾ ਗੇਟ ਆ ਨਾ, ਇਹ ਕਾਫੀ, ਕਿਉਂਕਿ ਹੁਣ ਅੱਜ ਕੱਲ੍ਹ ਹਵਾ ਜੀ ਬਹੁਤ ਚੱਲਦੀ ਹੈ, ਬਾਕੀ ਅੰਦਰੋਂ ਰਸੋਈ ਦਾ ਧੂੰਆਂ ਮਿੱਟੀ ਘੱਟਾ ਹੋ ਜਾਂਦਾ, ਆਪਣਾ ਵਿਹੜਾ ਵੀ ਕੱਚਾ ਤੁਹਾਨੂੰ ਪਤਾ ਨਾ, ਉਹਦਾ ਕਰਕੇ ਜਿਹੜਾ ਜਾਲੀ ਵਾਲਾ ਗੇਟ ਆ ਇਹ ਮਿੱਟੀ ਨਾਲ ਭਰ ਜਾਂਦਾ। ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਬਿਨਾਂ ਪਾਣੀ ਤੋਂ ਨਾ ਵੀ ਸਿਰਫ 2 ਮਿੰਟ ਨਹੀਂ ਲੱਗਣੇ, ਜਾਲੀ ਆਪਣੀ ਐ ਬਣ ਜੂਗੀ ਜਿਵੇਂ ਜਮਾਂ ਨਵੀਂ ਹੁੰਦੀ ਐ, ਐ ਚਮਕ ਜੂਗੀ, ਮਿੱਟੀ ਬਿਲਕੁਲ ਨਹੀਂ ਰਹਿਣੀ। ਤੇ ਮੈਂ ਤੁਹਾਨੂੰ ਉਹ ਵੀ ਦਿਖਾਣੀ ਆ, ਪਹਿਲਾਂ ਰਮਾਨ ਨੇੜੇ ਹੋ ਕੇ ਦਿਖਾਈ ਕਿੰਨੀ ਮਿੱਟੀ ਆ। ਤੇ ਆਹ ਦੇਖੋ ਕਾਫੀ ਮਿੱਟੀ ਹੋਈ ਪਈ ਆ, ਜਾਲੀ ਤਕਰੀਬਨ ਬੰਦ ਹੋਈ ਪਈ ਆ, ਦੇਖੋ ਕਿੰਨੀ ਮਿੱਟੀ ਨਿਕਲ ਰਹੀ ਹੈ ਇਸ। ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਤੇ ਮੈਂ ਲੈਤਾ ਇੱਥੇ ਬਰੱਸ਼ ਤੇ ਤੁਸੀਂ ਦੇਖੋ ਕਿੰਨੀ ਮਿੱਟੀ ਨਿਕਲ ਰਹੀ ਹੈ। ਐਨ ਜਮਾਂ ਉਹ ਕੱਢ ਦੂਗਾ, ਐਨ ਜਾਲੀ ਜਿਹੜੀ ਹੈ ਨਾ ਚਮਕ ਜਾਂਦੀ ਹੈ। ਵੈਸੇ ਅਸੀਂ ਥੋੜੇ ਕੁ ਦਿਨਾਂ ਬਾਅਦ ਮਾਰ ਦਿੰਦੇ ਹਾਂ, ਪਰ ਐਤਕੀ ਮੰਮੀ ਬਿਮਾਰ ਹੋਣ ਕਰਕੇ ਨਾ, ਥੋੜਾ ਉੱਧਰ ਬਿਜ਼ੀ ਹੋਣ ਕਰਕੇ ਨਿਕਲ ਕੇ। ਤੇ ਕੱਲ ਵੀ ਮੈਂ ਸੋਚਿਆ ਸੀ ਵੀ ਸਾਫ਼ ਕਰਦਾ, ਪਰ ਕੱਲ ਵੀ ਨਹੀਂ ਟਾਈਮ ਮਿਲਿਆ। ਹੁਣ ਅੱਜ ਮੈਂ ਕਿਹਾ ਵੀ ਚੱਲ ਹਾਲੇ ਮੇਰੇ ਕੋਲ ਟਾਈਮ ਹੈਗਾ ਸਬਜ਼ੀ ਬਣਾਉਣ ਨੂੰ। ਤੇ ਆਹ ਵਾ ਆਹ ਦੇਖੋ ਕਿੰਨੀ ਮਿੱਟੀ ਨਿਕਲਦੀ ਹੈ, 1 ਮਿੰਟ ਨਹੀਂ ਲੱਗਦਾ ਇਹਦੇ ਨਾਲ ਸਾਫ਼ ਹੋਣ ਨੂੰ। ਆਹ ਦੇਖੋ ਜੀ ਕਿੰਨਾ ਫਰਕ ਪੈ ਗਿਆ। ਹਲੇ ਨਾਲੇ ਮੈਂ ਇੱਕ ਸਾਈਡ ਮਾਰਿਆ ਬਰੱਸ਼, ਹਲੇ ਅੰਦਰਲੀ ਸਾਈਡ ਤੋਂ ਆਪਾਂ ਮਾਰਨਾ। ਆਹ ਕਿੰਨੀ ਗੰਦੀ ਹੈ ਜਾਲੀ ਤੇ ਆਹ ਕਿੰਨੀ ਸਾਫ਼ ਹੋ ਗਈ, ਦਿਖਦਾ ਅਰਮਾਨ ਕਲੀਅਰ? ਤੇ ਇਹਦੇ ਨਾਲ ਨਾ ਜਿਹੜਾ ਆਪਣਾ ਕੱਪੜੇ ਧੋਣ ਵਾਲਾ ਬਰੱਸ਼ ਹੁੰਦਾ, ਇਹਦੇ ਨਾਲ ਬਹੁਤ ਘੱਟ ਟਾਈਮ ਲੱਗਦਾ। ਇੱਕਦਮ ਜਾਲੀ, ਘਰ ਦੀ ਜਿਹੜੀ ਮਰਜ਼ੀ ਜਾਲੀ ਹੋਵੇ, ਚਾਹੇ ਆਪਣੀ ਜਿਹੜੀ ਖਿੜਕੀਆਂ ਹੁੰਦੀਆਂ, ਚਾਹੇ ਆਪਣੇ ਗੇਟ ਵਾਲੀ ਜਾਲੀ ਆ, ਇੱਕ ਸਕਿੰਟ ਨਹੀਂ ਲੱਗਦਾ। ਤੁਸੀਂ ਦੇਖੋ ਕਿੰਨਾ ਕੁ ਟਾਈਮ ਲੱਗਿਆ, 1 ਮਿੰਟ ਵੀ ਨਹੀਂ ਲੱਗਿਆ ਸਾਫ਼ ਹੋਣ ਲਈ। ਹੁਣ ਮੈਂ ਕਰਦੀ ਹਾਂ ਉੱਪਰ ਵਾਲੀ ਜਾਲੀ। ਆਹ ਦੇਖੋ ਤੁਸੀਂ, ਦੇਖੋ। ਨੇੜੇ ਹੋ ਕੇ ਦਿਖਾ ਦਵਾਂ। ਆਹ ਦੇਖੋ ਜੀ, ਇੱਥੇ ਮੈਂ ਬਰੱਸ਼ ਮਾਰਿਆ, ਕਿੰਨੀ ਸਾਫ਼ ਹੋ ਗਈ, ਪਹਿਲਾਂ ਕਿੰਨੀ ਗੰਦੀ ਸੀ। ਬਿਨਾਂ ਪਾਣੀ ਤੋਂ ਜ਼ਿਆਦਾ ਮਿਹਨਤ ਵੀ ਨਹੀਂ ਲੱਗਦੀ। ਜਦੋਂ ਆਪਾਂ ਪਾਣੀ ਨਾਲ ਕਰਦੇ ਹਾਂ ਨਾ, ਇੱਕ ਤਾਂ ਲੋਹੇ ਦੀ ਜਾਲੀ ਹੁੰਦੀ ਹੈ, ਜਰ ਲੱਗਦੀ ਹੈ, ਖਰਾਬ ਹੁੰਦੀ ਹੈ, ਬਾਰ-ਬਾਰ ਪਾਣੀ ਦਾ ਇਸਤੇਮਾਲ ਕਰਦੇ ਹਾਂ, ਗੇਟ ਵੀ ਆਪਣੇ ਖਰਾਬ ਹੁੰਦੇ ਨੇ ਤੇ ਨਾਲੇ ਚਿੱਕੜ ਹੁੰਦਾ, ਕੰਮ ਬਹੁਤ ਵੱਧ ਜਾਂਦਾ। ਪਰ ਤੁਸੀਂ ਦੇਖੋ ਵੀ ਸਿਰਫ 2 ਮਿੰਟ ਵੀ ਨਹੀਂ ਲੱਗੇ ਇਹਨੂੰ ਸਾਫ਼ ਕਰਨ ਨੂੰ। ਲਓ ਦੇਖੋ। ਦੇਖੋ ਜੀ, ਤੁਸੀਂ ਸਾਈਡ ਤੋਂ ਸਾਫ਼ ਕਰਿਆ ਇਹਨੂੰ ਤੇ ਹੁਣ ਮੈਂ ਅੰਦਰਲੀ ਸਾਈਡ ਤੋਂ ਵੀ ਇਹਦੇ ਬਰੱਸ਼ ਮਾਰਦੀ ਆ।
ਲਓ ਜੀ ਦੇਖੋ, ਹੁਣ ਹੋ ਗਿਆ ਨਾ ਸਾਫ ਬਿਲਕੁਲ। ਲਓ ਜੀ ਦੇਖੋ ਤੁਸੀਂ, ਸਿਰਫ 2 ਮਿੰਟ ਦੇ ਵਿੱਚ ਹੀ ਜਿਹੜਾ ਸਾਰਾ ਕੁਛ ਜਿਹੜਾ ਇਹਦੇ ਵਿੱਚ ਸੀਗਾ ਜਾਲੀ ਦੇ, ਆਹ ਦੇਖੋ ਤੁਸੀਂ ਥੱਲੇ ਦੇਖ ਸਕਦੇ ਹੋ, ਜੋ ਵੀ ਸੀਗਾ ਇਹਦੇ ਵਿੱਚੋਂ ਮਿੱਟੀ ਘੱਟਾ ਸਾਰਾ ਆਹ ਬਰੱਸ਼ ਦੀ ਮਦਦ ਦੇ ਨਾਲ ਮੈਂ ਬਿਲਕੁਲ ਕੱਢਤਾ। ਨਾਲੇ ਪੁਰਾਣਾ ਜਿਹਾ ਬਰੱਸ਼ ਆ। ਸੋ ਤੁਸੀਂ ਵੀ 2 ਮਿੰਟ ਦੇ ਵਿੱਚ ਹੀ ਸਾਰਾ ਜਿਹੜਾ ਜਾਲੀ ਆ ਝਟਪਟ ਸਾਫ਼ ਹੋ ਜਾਂਦੀ ਹੈ। ਇਹਨਾਂ ਦਾ ਦੇਖੋ ਬਿਲਕੁਲ ਨਵੇਂ ਵਰਗੀ ਹੋ ਗਈ ਆ। ਤੇ ਕਿਉਂਕਿ ਹਨਾ ਆਪਾਂ ਹਰ 10 ਦਿਨਾਂ ਬਾਅਦ ਤਾਂ ਗੇਟ ਗਿੱਲੇ ਨਹੀਂ ਕਰ ਸਕਦੇ, ਕਿਉਂਕਿ ਖਰਾਬ ਹੋ ਜਾਂਦੇ ਆ ਗੇਟ ਵੀ ਤੇ ਕੰਮ ਵੀ ਵੱਧ ਜਾਂਦਾ। ਪਰ ਜੇ ਆਪਾਂ ਇਦਾਂ ਵੀ ਸਾਫ਼ ਕਰਦੇ ਰਹੀਏ ਤਾਂ ਗੇਟ ਬਿਲਕੁਲ ਮਿੱਟੀ ਘੱਟਾ ਝੜ ਜਾਂਦਾ। ਨਾਲੇ ਸਾਡੇ ਤਾਂ ਮਿੱਟੀ ਆਉਂਦੀ ਵੀ ਬਹੁਤ ਜ਼ਿਆਦਾ, ਕਿਉਂਕਿ ਤੁਹਾਨੂੰ ਪਤਾ ਖੁੱਲ੍ਹਾ ਹੀ ਆ ਹਨਾ ਸਾਰਾ ਇੱਧਰੋਂ, ਤਾਂ ਕਰਕੇ। ਸੋ ਇੱਕ ਵਾਰ ਤੁਸੀਂ ਵੀ ਟਰਾਈ ਜ਼ਰੂਰ ਕਰਕੇ ਦੇਖਿਓ, ਤੁਸੀਂ ਵੀ ਕਹੋਗੇ ਵੀ ਇਹ ਤਾਂ ਬਹੁਤ ਹੀ ਵਧੀਆ ਚੀਜ਼ ਹੈ। ਤੇ ਮੈਨੂੰ ਵੀ ਇਹ ਕਿਸੇ ਨੇ ਦੱਸਿਆ ਸੀਗਾ ਵੀ ਇਦਾਂ ਸਾਫ਼ ਕਰ ਲਿਆ ਕਰੋ, 1 ਮਿੰਟ ਨਹੀਂ ਲੱਗਦਾ। ਨੀ ਚੜੀ ਹੋਈ ਹੈ ਅੱਖਾਂ। ਹਾਂਜੀ, ਕੱਪੜੇ ਆਪਣੇ ਹੁਣ ਸੁੱਕ ਗਏ ਤੇ ਹੁਣ ਮੈਂ ਇਹਨਾਂ ਨੂੰ ਤਾਰ ਤੋਂ ਲਾਹੁਣ ਲੱਗੀ ਹਾਂ। ਅੱਜ ਕੱਪੜੇ ਕਾਫੀ ਸੀਗੇ, ਤਿੰਨ ਤਾਂ ਛੋਟੇ ਕੰਬਲ ਸੀ ਤੇ ਦੋ ਆਹ ਵਾਲੀਆਂ ਚਾਦਰਾਂ ਸੀ, ਆਹ ਵਾਲੀਆਂ ਇਹਦੇ ਨਾਲ ਦੀਆਂ, ਬਾਕੀ ਘਰ ਦੇ ਕੱਪੜੇ ਸੀਗੇ। ਕੱਲ ਨੂੰ ਕੱਪੜੇ ਥੋੜੇ ਹੋਣਗੇ ਕਿਉਂਕਿ ਕੱਲ ਨੂੰ ਜਿਹੜਾ ਹੈਗਾ ਕੰਬਲ ਵਗੈਰਾ ਨਹੀਂ, ਪਰ ਦੋ ਕੰਬਲ ਹੋਰ ਹੈਗੇ ਨੇ ਛੋਟੇ, ਪਰ ਚਾਦਰਾਂ ਵਗੈਰਾ ਕੱਲ ਨੂੰ ਨਹੀਂ ਹੈਗੀਆਂ ਕਿਉਂਕਿ ਉਹ ਧੋਤੀ ਗਈਆਂ। ਇੱਕ ਸੂਟ ਰਹਿੰਦਾ ਸੀ ਅਰਮਾਨ ਦੇ ਡੈਡੀ ਦਾ ਚਿੱਟਾ, ਉਹ ਮੈਂ ਪਾਤਾ ਕਿਉਂਕਿ ਚਿੱਟਾ ਸੂਟ ਹਨਾ ਆਪਾਂ ਬਾਕੀ ਕੱਪੜਿਆਂ ਨਾਲ ਪਾਉਂਦੇ ਨਹੀਂ ਵੀ ਰੰਗ ਨਿਕਲ ਜਾਂਦਾ, ਸੋ ਤਾਂ ਕਰਕੇ ਉਹ ਕੱਲਾ ਪਾਇਆ ਹੋਇਆ ਮੈਂ। ਹੁਣ ਇਹ ਸਾਰੇ ਕੱਪੜੇ ਆਪਣੇ ਸੁੱਕ ਗਏ, ਹੁਣ ਇਹਨਾਂ ਨੂੰ ਮੈਂ ਤਹਿ ਮਾਰ ਕੇ ਰੱਖ ਦੂੰਗੀ ਤੇ ਬਾਕੀ ਆਪਣਾ ਕੰਮ ਤਕਰੀਬਨ ਹੋਇਆ ਪਿਆ। ਤੇ ਜਿਹੜਾ ਗਿੱਲਾ ਹੋ ਕੱਪੜਾ ਉਹ ਤਾਰ ਤੇ ਛੱਡ ਦਾਂਗੇ ਵੀ ਚਲੋ ਬਾਅਦ ਚ ਸੁੱਕ ਜੂਗਾ। ਪਰ ਵੈਸੇ ਸੁੱਕ ਗਏ ਸਾਰੇ ਕਿਉਂਕਿ ਆਪਾਂ ਮਸ਼ੀਨ 'ਚ ਸੁਕਾ ਕੇ ਪਾਉਣੇ ਆ। ਕੰਬਲ ਵੀ ਸੁੱਕ ਗਏ। ਇਹ ਕੰਬਲ ਨਾ ਜਿਹੜੇ ਸੂਟਾਂ ਦੇ ਨਾਲ ਆਉਂਦੇ ਹੁੰਦੇ ਆ ਨਾ, ਉਹ ਵਾਲੇ ਕੰਬਲ ਨੇ ਇਹ। ਜਿਵੇਂ ਘੱਟ ਠੰਡ ਹੁੰਦੀ ਆ, ਜਦੋਂ ਚਾਦਰ ਨਹੀਂ ਲੈਤੀ ਜਾਂਦੀ, ਥੋੜੀ ਠੰਡ ਲੱਗਦੀ ਆ ਪਰ ਜ਼ਿਆਦਾ ਨਹੀਂ ਲੱਗਦੀ, ਉਦੋਂ ਫਿਰ ਇਹ ਕੰਮ ਆ ਜਾਂਦੇ ਆ ਆਪਾਂ ਨੂੰ। ਫਿਰ ਐਂ ਸੋਚ ਲਈਦਾ ਹਨਾ ਵੀ ਕਿਉਂ ਦੂਜੇ ਕੰਬਲਾਂ ਤੇ ਪੈਸਾ ਲਾਉਣਾ, ਵੀ ਇਹਨਾਂ ਨਾਲ ਸਰ ਜਾਂਦਾ। ਹੁਣ ਇਹਨਾਂ ਨੂੰ ਧੋ ਲਏ ਆਪਾਂ, ਹੁਣ ਇਹਨਾਂ ਨੂੰ ਬੈੱਡ 'ਚ ਰੱਖ ਦਾਂਗੇ ਕਿਉਂਕਿ ਹੁਣ ਜਦੋਂ ਸਰਦੀ ਖਤਮ ਹੋਊਗੀ, ਗਰਮੀਆਂ ਸ਼ੁਰੂ ਹੋਣਗੀਆਂ, ਉਦੋਂ ਫਿਰ ਆਪਾਂ ਇਹਨਾਂ ਨੂੰ ਕੱਢਾਂਗੇ ਕਿਉਂਕਿ ਉਦੋਂ ਫਿਰ ਭਾਰੇ ਕੰਬਲ ਲੈਤੇ ਨਹੀਂ ਜਾਂਦੇ। ਅਰਮਾਨ ਆ ਮੇਰੀ ਨਾ ਬਾਂਹ ਦੁਖਦੀ ਸੀ, ਤੈਨੂੰ ਕਿਹਾ ਸੀ ਪਰਨਾ ਪਾ ਦੇ, ਮੈਥੋਂ ਉੱਪਰ ਹੱਥ ਨਹੀਂ ਆਉਂਦਾ।
ਪਾ ਦਿੰਦੇ ਹਾਂ, ਉਹ ਸੁੱਕ ਗਿਆ ਹੁਣ ਤਾਂ।
ਥੋੜੇ ਥੋੜੇ ਕਰਦੇ ਨਾ ਕੱਪੜੇ ਫੇਰ ਹੀ ਬਹੁਤ ਜ਼ਿਆਦਾ ਹੋ ਜਾਂਦੇ ਆ।
ਹੋ ਗਿਆ ਦੂਜਾ ਦਿਨ, ਦੂਜੇ ਦਿਨ ਦੇ 11:15 ਦਾ ਟਾਈਮ ਹੈ ਸਵੇਰ ਦਾ ਤੇ ਅਸੀਂ ਹੁਣ ਬੈਠੇ ਹਾਂ ਬਾਹਰ। ਮੇਰੇ ਘਰ ਦੇ ਕੰਮ ਤਕਰੀਬਨ ਸਾਰੇ ਹੋ ਗਏ ਤੇ ਹੁਣ ਮੰਮੀ ਬਾਹਰ ਬੈਠੇ ਆ, ਨਾਲ ਨਾਲ ਮੈਂ ਕੱਪੜੇ ਧੋ ਰਹੀ ਆ ਤੇ ਅਸੀਂ ਇਹਨੂੰ ਨਵ੍ਹਾ ਕੇ ਹਟੇ ਆ। ਤੁਹਾਨੂੰ ਦਿਖਾਉਂਦੇ ਆ ਹੁਣ ਇਹਨਾਂ ਦੀ ਸਿਹਤ ਕਿਵੇਂ, ਉਹ ਵੀ ਦੱਸਦੇ ਆ। ਲਓ ਜੀ, ਆ ਬੈਠੇ ਆ ਮੰਮੀ, ਇਹ ਲਵਾ ਰਹੇ ਆ ਹੁਣ ਕਰੀਮ ਕਿਉਂਕਿ ਇਹਨਾਂ ਦੇ ਖੁਸ਼ਕੀ ਹੋ ਗਈ ਸੀ ਚਿਹਰੇ ਤੇ, ਹਨਾ ਮੰਮਾ? ਖੁਸ਼ਕੀ ਹੋ ਗਈ ਸੀ ਤੇ ਇਹਨਾਂ ਨੂੰ ਸਿਰ ਨਵ੍ਹਾ ਕੇ ਹਟੇ ਆਂਗੇ ਤੇ ਤਾਂ ਕਰਕੇ ਹੁਣ ਧੁੱਪੇ ਬਿਠਾਏ ਨੇ ਵੀ ਤਾਂ ਕਿ ਥੋੜੀ ਦੇਰ ਜਿਹੜਾ ਨਾ ਵੀ ਸਿਰ ਵਾਲ ਵੀ ਸੁੱਕ ਜਾਣਗੇ ਤੇ ਨਾਲੇ ਧੁੱਪ ਵੀ ਜ਼ਰੂਰੀ ਆ। ਬੋਲੋ ਕੁਛ, ਵੀਡੀਓ ਬਣਾ ਰਹੀ ਆ ਮੈਂ। ਹੈਂ, ਪੇਕਿਆਂ ਨੂੰ ਪਾਣੀ ਆ ਨਾ ਵੀਡੀਓ, ਹੈਂ? ਮੈਂ ਭੈਣਾਂ ਨੂੰ, ਮਾਸੀ ਵਰਗਿਆਂ ਨੂੰ, ਹੈਂ? ਕਹਿ ਦੇ, ਸੁਨੇਹਾ ਦੇ ਦੇ ਉਹਨਾਂ ਨੂੰ ਸਾਰਿਆਂ ਨੂੰ ਕਿ ਮੈਂ ਠੀਕ ਆ, ਠੀਕ ਆ? ਹਾਂ। ਅੱਜ ਥੋੜੀ ਜਿਹੀ ਸਿਹਤ ਹੋਰ ਠੀਕ ਹੈ ਜੀ ਤੇ ਨਹਾ ਕੇ ਹਟਿਆ ਹੁਣ ਸਿਰ ਤੇ ਸਿਰ ਨਵ੍ਹਾਏ ਨੇ ਅੱਜ।
ਵਾਲ ਲੰਬੇ ਨੇ, ਹੈ ਨਾ ਮਾਤਾ?
ਅਮਨ ਕਹਿ ਰਹੀ ਹੈ ਵਾਲ ਬਹੁਤ ਲੰਬੇ ਆ, ਕਹਿੰਦੇ ਮਾਤਾ ਮੈਨੂੰ ਦੇ ਦੇ ਤੇਰੇ ਵਾਲ। ਕਹਿੰਦੇ।
ਮੈਂ ਲੈ ਲਵਾਂ ਤੇਰੇ ਵਾਲ, ਹੈਂ?
<laughs> ਕਹਿੰਦੇ ਹਾਂ ਲੈ ਲਾ।
ਮੈਨੂੰ ਦੇ ਦੂਗੀ, ਤੇਰਾ ਦਿਲ ਘਟਣਾ ਫਿਰ।
ਵਾਲ ਤਾਂ ਇਹਦੇ ਬਹੁਤ ਲੰਬੇ ਸੀ, ਹਨਾ ਮੰਮੀ? ਬਹੁਤ ਵੱਡੇ ਵੱਡੇ ਵਾਲ ਸੀਗੇ।
ਹੁਣ ਅਸੀਂ ਕਟਿੰਗ ਕਰਾ ਦੇਣੇ, ਛੋਟੇ ਛੋਟੇ ਕਰ ਦੇਣੇ। ਕੱਟ ਦਾਂ ਵਾਲ, ਹੈਂ ਕਿ ਨਹੀਂ?
ਕੱਟ ਦਈਏ? ਨਹੀਂ, ਕਹਿ ਮੈਂ ਅੰਮ੍ਰਿਤ ਛਕਿਆ ਹੋਇਆ, ਮੈਂ ਵਾਲ ਨਹੀਂ ਕੱਟਦੀ ਕਹਿ, ਹਨਾ?
ਮਾਰ ਦੂੰਗੀ ਮੈਂ ਤੈਨੂੰ ਜੇ ਮੇਰੇ ਵਾਲਾਂ ਨੂੰ ਹੱਥ ਲਾਇਆ ਜਾਂ ਕੈਂਚੀ ਲਾਈ ਹੈ। ਹੈਂ?
ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।